ਸਤਿ ਸ਼੍ਰੀ ਅਕਾਲ ਬਾਈ।
ਉਹੀ ਦੇਣੇ ਆ ਵੀ ਇਹ
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਇੱਕ ਤਾਂ ਤੁਹਾਡਾ ਪੂਰਾ ਐਡਰੈਸ ਦੱਸ ਦਿਓ ਸਾਨੂੰ, ਤੇ ਇੱਕ ਜਿਹੜੇ ਤੁਸੀਂ ਪ੍ਰੋਡਕਟ ਅੱਜ ਇੱਥੇ ਕਿਸਾਨ ਕਲੱਬ ਦੇ ਸਾਲਾਨਾ ਸਮਾਗਮ ਤੇ ਲੈ ਕੇ ਆਏ ਹੋ, ਉਹਨਾਂ ਬਾਰੇ ਸਾਨੂੰ ਪੂਰੀ ਚਾਨਣਾ ਪਾਓ।
ਪਹਿਲਾਂ ਤਾਂ ਤੁਹਾਡਾ ਚੈਨਲ ਬਹੁਤ ਬਹੁਤ ਧੰਨਵਾਦ, ਜਿਹੜਾ ਤੁਸੀਂ ਸਾਡੀ ਇਹ ਕੈਚ ਕਰਨ ਲੱਗੇ ਹੋ, ਸਾਡੀ ਗੱਲਬਾਤ ਨੂੰ, ਸਾਡੇ ਸੁਨੇਹੇ ਨੂੰ ਪਬਲਿਕ ਤੇ ਅੱਗੇ ਖਪਤਕਾਰ ਤੱਕ ਪਹੁੰਚਾਉਣ ਲੱਗੇ ਹੋ। ਅਸੀਂ ਪ੍ਰੋਗਰੈਸ ਬੀ ਕੀਪਿੰਗ ਐਸੋਸੀਏਸ਼ਨ ਦੇ ਝੰਡੇ ਥੱਲੇ ਇਹ ਸਟਾਲ ਲਾਈ ਹੈ ਜੀ।
ਠੀਕ ਹੈ।
ਅਸੀਂ ਮਧੂ ਮੱਖੀ ਪਾਲਕਾਂ ਤਿੰਨੇ ਸਮ ਵੀਹ ਵੀਹ ਸਾਲ ਤੋਂ ਉੱਪਰ ਸਾਨੂੰ ਮਧੂ ਮੱਖੀ ਪਾਲਕ ਦਾ ਧੰਦਾ ਕਰਦਿਆਂ ਨੂੰ ਸ਼ੁਰੂ ਕੀਤੇ ਨੂੰ ਹੋਇਆ ਸ਼ਹਿਦ ਦਾ।
ਠੀਕ ਹੈ।
ਇਹ ਅਸੀਂ ਇਹ ਸਟਾਲ ਇਸ ਕਰਕੇ ਲਾਈ ਆ ਵੀ ਆਮ ਜਿਹੜੇ ਖਪਤਕਾਰ ਨੇ, ਉਹਨਾਂ ਦੇ ਮਨਾਂ 'ਚ ਇਹ ਹੈ ਵੀ ਜਿਹੜਾ ਜੰਮਿਆ ਹੋਇਆ ਸ਼ਹਿਦ ਹੁੰਦਾ ਹੈ, ਉਹ ਮਿਲਾਵਟੀ ਹੁੰਦਾ ਹੈ ਜਾਂ ਚੀਨੀ ਹੁੰਦੀ ਹੈ।
ਹਾਂਜੀ।
ਤੇ ਇਸ ਕਰਕੇ ਅਸੀਂ ਇਹ ਸਟਾਲ ਲਾਈ ਆ ਵੀ ਇਹ ਅ, ਜੰਮਿਆ ਹੋਇਆ ਸ਼ਹਿਦ ਆ ਜਿਹੜਾ, ਇਹ ਯੂ ਐਸ ਏ ਵਗੈਰਾ ਐਕਸਪੋਰਟ ਹੁੰਦਾ ਹੈ, ਇਹ ਪਿਓਰ ਸ਼ਹਿਦ ਹੁੰਦਾ ਹੈ। ਸਰੋਂ ਦੇ ਫੁੱਲਾਂ ਤੋਂ ਸ਼ਹਿਦ ਇਹ ਕਲੈਕਟ ਕੀਤਾ ਗਿਆ ਹੈ। ਤਾਂ ਇਹ ਸ਼ਹਿਦ ਦਾ ਜੰਮਣਾ, ਸ਼ਹਿਦ ਦੇ ਕਲਰ ਦਾ, ਇਹ ਫੁੱਲ ਤੇ ਡਿਪੈਂਡ ਹੈ। ਜਿਵੇਂ ਸਰੋਂ ਦਾ ਸ਼ਹਿਦ ਆ, ਉਹ ਬਿਲਕੁਲ ਵਾਈਟ ਰੰਗ ਦਾ, ਕਰੀਮ ਹਨੀ ਦੇ ਨਾਲ ਜਾਣਿਆ ਜਾਂਦਾ ਹੈ। ਇਹ ਬਾ ਸਾਰੇ ਐਕਸਪੋਰਟ ਹੁੰਦਾ ਹੈ। ਇੱਕ ਨੇ ਇਹ ਅਜਵਾਇਣ ਦਾ ਫੁੱਲਾਂ ਦਾ ਸ਼ਹਿਦ ਹੈ, ਇਹ ਡਾਰਕ ਕਲਰ ਦਾ ਹੈ, ਇਹ ਅਜਵਾਇਣ ਦੇ ਫੁੱਲਾਂ ਦਾ ਸ਼ਹਿਦ ਹੈ। ਇਹ ਮਲਟੀ ਮਲਟੀ ਫਲੋਰਾ ਸ਼ਹਿਦ ਹੈ, ਪਹਾੜੀ ਏਰੀਆ ਦਾ ਸ਼ਹਿਦ ਹੈ।
ਠੀਕ ਹੈ ਜੀ।
ਤੇ ਇਹ ਬੀ ਪੋਲਨ ਹੈ ਇੱਕ, ਇਹ ਬਹੁਤ ਫੂਡ ਪ੍ਰੋਡਕਟ ਹੈ, ਇਹ ਆਪਣੀ ਖੁਰਾਕ ਆ ਬਹੁਤ ਤਕੜੀ। ਜਿਵੇਂ ਸ਼ਹਿਦ ਹੈ, ਇਵੇਂ ਇਹ ਵੀ ਸ਼ਹਿਦ ਮਧੂਮੱਖੀਆਂ ਤੋਂ ਕਲੈਕਟ ਕੀਤੀ ਗਈ ਹੈ ਫਾਰਮ ਤੋਂ। ਇਹ ਬੀ ਪੋਲਨ ਹੈ। ਇਹ ਜੇ ਆਪਾਂ ਗੂਗਲ ਤੇ ਸਰਚ ਕਰਕੇ ਦੇਖੀਏ, ਇਹਦੇ ਬਾਰੇ ਪਤਾ ਲੱਗ ਰਿਹਾ। ਅੱਜ ਕੱਲ੍ਹ ਤਾਂ ਪੜ੍ਹੇ ਲਿਖੇ ਬੱਚੇ ਨੇ, ਹਰ ਇੱਕ ਜਾਣਦਾ ਹੈ ਇਹਦੇ ਬਾਰੇ। ਇਹ ਬਹੁਤ ਵਧੀਆ ਵਧੀਆ ਖੁਰਾਕ ਆ ਜੀ।
ਇਹ ਜਿਵੇਂ ਹੁਣ ਇਹ ਤੁਸੀਂ ਬੀ ਪੋਲਣ ਕਹਿੰਦੇ ਹੋ, ਇਹ ਆਪਾਂ ਨੂੰ ਜੇ ਕਿਸੇ ਨੇ ਖਪਤਕਾਰ ਨੇ ਲੈਣਾ ਹੋਵੇ, ਕੀ ਕੀ ਰੇਟ 'ਚ ਪੈ ਜਾਂਦਾ ਜੀ?
ਹਾਂਜੀ, ਇਹ ਜੀ ਅੱਡੋ ਅੱਡੀ ਆ। ਜਿਵੇਂ ਅਸੀਂ ਇਹ ਇਹ ਸੌ ਗ੍ਰਾਮ ਹੈ ਦੋ ਸੌ ਰੁਪਏ ਤੇ ਇਹ ਇਹ ਚਾਰ ਸੌ ਰੁਪਏ ਦੀ ਦੋ ਸੌ ਗ੍ਰਾਮ ਲਾ ਲਓ ਵੀ ਇੱਕ ਕਿਲੋ ਤੇ ਇਹਦੇ ਵਿੱਚ ਆ ਜਾਂਦੀ ਹੈ ਚਾਰ ਸੌ ਗ੍ਰਾਮ, ਇਹ ਹਜ਼ਾਰ ਰੁਪਏ ਦੀ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ।
ਇਹ ਅੱਡੋ ਅੱਡੀ ਸਾਡੀ ਪੈਕਿੰਗ।
ਪੈਕਿੰਗ ਦੇ ਹਿਸਾਬ ਨਾਲ ਮਤਲਬ।
ਹਾਂਜੀ ਹਾਂਜੀ।
ਠੀਕ ਹੈ। ਤੇ ਹੋਰ ਵੀ ਆਪਣੇ ਕੋਲ ਪ੍ਰੋਡਕਟ ਹੈ ਕਿ ਸ਼ਹਿਦ ਨਾਲ ਸੰਬੰਧਿਤ ਪ੍ਰੋਡਕਟ ਹੈ?
ਇਹ ਨਾ ਸ਼ਹਿਦ ਹੀ ਹੈ।
ਸਾਡੇ ਲਵੇ ਸ਼ਹਿਦ ਆ ਜੀ। ਅਸੀਂ ਤਾਂ ਅਵੇਅਰਨੈਸ ਅਸੀਂ ਦੱਸਣ ਵਾਸਤੇ ਸਟਾਲ ਲਾਈ ਹੈ ਵੀ ਜਾਂ ਕਿ ਕਿਉਂਕਿ ਜਿਹੜਾ ਮਨਾਂ ਦੇ ਵਿੱਚ ਇਹ ਹੈ ਵੀ ਜੰਮਿਆ ਹੋਇਆ ਸ਼ਹਿਦ ਇਹ ਚੀਨੀ ਹੁੰਦੀ ਹੈ ਜਾਂ ਮਿਲਾਵਟੀ ਹੁੰਦਾ, ਨਹੀਂ।
ਠੀਕ ਹੈ। ਨਾ ਹੁਣ ਇਹ ਹੈਗਾ ਸਾਰਿਆਂ ਦੇ ਮਨਾਂ 'ਚ ਵੀ ਚੀਨੀ ਹੁੰਦੀ ਹੈ, ਤੇ ਬਾਕੀ ਜਿਹੜਾ ਹੁਣ ਸ਼ਹਿਦ ਹੈ, ਤੁਸੀਂ ਤਾਂ ਹੁਣ ਮਤਲਬ ਇੱਥੇ ਸ਼ੁੱਧ ਦੇ ਰਹੇ ਹੋ।
ਹਾਂ ਹਾਂਜੀ।
ਕਈ ਲੋਕਾਂ ਨੇ ਹੁਣ ਬਾਹਰੋਂ ਕਿਤੋਂ ਖਰੀਦਣਾ ਹੁੰਦਾ, ਉਹਦੀ ਕੋਈ ਪਹਿਚਾਣ ਹੈਗੀ ਹੈ ਵੀ ਕਿਸ ਤਰ੍ਹਾਂ ਖਰੀਦਣਾ?
ਨਹੀਂ, ਅਸੀਂ ਕਹੇ ਅਸੀਂ ਤਾਂ ਪਹਿਲੇ ਦੇ ਆਧਾਰ ਤੇ ਇਹ ਕਹਾਂਗੇ ਕਿਸੇ ਮਧੂਮੱਖੀ ਪਾਲਕਾਂ ਤੋਂ ਸ਼ਹਿਦ ਸਿੱਧਾ ਕਿਸਾਨ ਤੋਂ ਖਰੀਦਿਆ ਜਾਵੇ, ਇਹ ਬਾਹਲੀ ਵਧੀਆ ਹੈ।
ਠੀਕ ਹੈ।
ਤੇ ਬਾਕੀ ਜਾਂ ਆਪਣੇ ਕਿਸੇ ਭਰੋਸੇਮੰਦ ਮਿੱਤਰ ਤੋਂ ਲਿਆ ਜਾਵੇ, ਜਿੱਥੋਂ ਕੋਈ ਆਪਦੇ ਤੇ ਮਨ।
ਠੀਕ ਹੈ। ਠੀਕ ਹੈ। ਤੇ ਜਿਵੇਂ ਹੁਣ
ਇਹਦੇ ਵਿੱਚ ਗਲੂਕੋਜ਼ ਦੀ ਮਾਤਰਾ ਵੀ ਵੱਧ ਹੁੰਦੀ ਹੈ ਇਹਦੇ ਵਿੱਚ।
ਇਹਦੇ ਇਹਦਾ ਜੰਮਣ ਦਾ ਕਾਰਨ ਇਹਦੇ ਵਿੱਚ ਗਲੂਕੋਜ਼ ਦੀ ਮਾਤਰਾ ਜ਼ਿਆਦਾ ਹੋਣ ਕਾਰਨ ਇਹ ਜੰਮ ਜਾਂਦਾ ਹੈ।
ਠੀਕ ਹੈ।
ਤੇ ਜਿਹੜਾ ਹੁਣ ਇਹਦਾ ਸ਼ਹਿਦ ਦਾ ਕੋਈ ਰੇਟ ਦਾ ਫਰਕ ਹੈਗਾ ਜੰਮੇ ਦਾ ਜਾਂ ਦੂਜੇ ਦਾ?
ਨਹੀਂ ਨਹੀਂ, ਅਸੀਂ ਇੱਥੇ ਅਸੀਂ ਇਹ ਕੋਈ ਇੱਕੋ ਰੇਟ ਰੱਖਿਆ ਹੋਇਆ। ਉਹ ਤਾਂ ਵੈਸੇ ਅਸੀਂ ਅੱਡੋ ਅੱਡੀ ਰੇਟ ਨੇ, ਅਸੀਂ ਵੈਸੇ ਇੱਕੋ ਹੀ ਰੇਟ ਰੱਖਿਆ ਹੋਇਆ, ਚਾਹੇ ਜੰਮਿਆ ਹੋਇਆ ਸ਼ਹਿਦ ਲੈ ਲਓ, ਚਾਹੇ ਬਿਨਾਂ ਜੰਮਿਆ ਸ਼ਹਿਦ।
ਠੀਕ ਹੈ।
ਸਾਡਾ ਇੱਕੋ ਹੀ, ਅਸੀਂ ਸਾਡਾ ਤਾਂ ਮਕਸਦ ਇਹੀ ਹੈ ਵੀ ਜਾਗਰੂਕਤਾ, ਅਵੇਅਰਨੈਸ।
ਠੀਕ ਹੈ, ਠੀਕ ਹੈ ਬਾਈ, thank you.
Okay ਜੀ, ਧੰਨਵਾਦ।